ਕਿ ਐਕਸਟੈਂਸ਼ਨ ਆਫ NSA ਹੋਏਗਾ, ਯਾਨੀ ਇੱਕ ਸਾਲ ਹੋਰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਅੰਮ੍ਰਿਤਪਾਲ ਰਹੇਗਾ। ਦੇਖੀਏ, ਇੱਕ ਤੋਂ ਇੱਕ ਦੇ ਬਾਅਦ ਇੱਕ ਗ੍ਰੇਨੇਡ ਹਮਲੇ ਹੋ ਰਹੇ ਹੈ, ਕੁਐਸਚਨ ਮਾਰਕ ਹੈਗਾ ਹੈ, ਔਰ ਜਿਸ ਤਰ੍ਹਾਂ ਦਾ ਟਰਬਲ ਮੇਕਰ ਅੰਮ੍ਰਿਤਪਾਲ ਸੀਗਾ, ਤਾਂ ਉਹ ਵੀ ਹੈ। ਤਾਂ ਮੋਸਟਲੀ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕਿ ਇਸ ਤਰ੍ਹਾਂ ਦੀ ਇਨਸਾਈਟਮੈਂਟ ਨਾ ਹੋਏ, ਖਾਲਿਸਤਾਨ 2 ਵਾਲਾ ਮੁੱਦਾ ਨਾ ਬਣ ਜਾਏ, ਫਿਰ ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਰਾਜ ਸਰਕਾਰ ਹੈ, ਉਹਨੂੰ ਕਾਫੀ ਜਵਾਬਦੇਹੀ ਦੇਣੀ ਪੜਦੀ।
ਲਗਭਗ 2 ਸਾਲ ਤੋਂ ਖਡੂਰ ਸਾਹਿਬ ਦੇ ਐਮਪੀ amritpal singh ਜਿਹੜੇ ਨੇ ਉਹ ਡਿਬਰੂਗੜ੍ਹ ਦੇ ਵਿੱਚ ਬੰਦ ਨੇ, ਅਸਾਮ ਜੇਲ੍ਹ ਦੇ ਵਿੱਚ, ਕਿਉਂਕਿ ਉਹਨਾਂ ਤੇ NSA ਲੱਗਾ ਹੋਇਆ ਹੈ। ਹੁਣ 23 ਤਰੀਕ ਨੇੜੇ ਆ ਗਈ ਹੈ, NSA ਖਤਮ ਹੋਣ ਦੀ ਤਰੀਕ ਹੈ, ਲੇਕਿਨ ਚਰਚਾਵਾਂ ਨੇ ਕਿ NSA ਵਧਾਇਆ ਜਾ ਸਕਦਾ, ਪੰਜਾਬ ਸਰਕਾਰ ਕਿਉਂਕਿ ਚਾਹੁੰਦੀ ਨਹੀਂ ਕਿ ਉਹ ਵਾਪਸ ਲਿਆਂਦੇ ਜਾਣ। ਇਹ ਵੀ ਚਰਚਾ ਕਿ ਸ਼ਾਇਦ ਵਾਪਸ ਆ ਜਾਣ, ਲੇਕਿਨ ਪੂਰੀ ਖਬਰ ਕੀ ਹੈ, ਸਾਡੇ ਨਾਲ ਨੇ ਕਮਲਜੀਤ ਸੰਧੂ, ਜਿਹੜੇ ਕਿ ਐਡੀਟਰ ਵੀ ਨੇ ਔਰ ਬਿਊਰੋ ਚੀਫ ਨੇ ਪੰਜਾਬ, ਹਰਿਆਣਾ, ਹਿਮਾਚਲ ਦੇ। ਕਮਲ ਜੀ, ਚਰਚਾ ਇਹ ਹੈ ਵੀ ਐਕਸਟੈਂਸ਼ਨ ਆਫ NSA ਵੀ ਹੋ ਸਕਦਾ ਹੈ ਔਰ ਇਹ ਵੀ ਹੈ ਵੀ ਸ਼ਾਇਦ ਲੈ ਕੇ ਆਇਆ ਜਾਏ ਵਾਪਸ। ਤੇ ਕੀ ਖਬਰ ਹੈ ਐਗਜ਼ੈਕਟਲੀ ਸਾਡੇ ਕੋਲ, ਕਿਉਂਕਿ ਅੱਜ ਅੰਮ੍ਰਿਤਸਰ ਰੂਰਲ ਦੀ ਪੁਲਿਸ ਦੀ ਟੀਮ ਵੀ ਇੱਕ ਡਿਬਰੂਗੜ੍ਹ ਲਈ ਰਵਾਨਾ ਹੋਈ ਹੈ।
ਪ੍ਰੋ ਖਾਲਿਸਤਾਨ ਆਈਡੀਓਲੋਗ ਅੰਮ੍ਰਿਤਪਾਲ ਬਹੁਤ ਵੱਡੀ ਚਰਚਾ 'ਚ ਰਹੇ ਨੇ, ਲੇਕਿਨ 2 ਸਾਲ ਹੋ ਚੁੱਕੇ ਨੇ ਡਿਬਰੂਗੜ੍ਹ ਜੇਲ੍ਹ 'ਚ ਨੇ। ਸਾਡੇ ਸੂਤਰ ਇਹ ਕਹਿੰਦੇ ਨੇ ਕਿ ਜੋ ਸਟੇਟ ਗਵਰਨਮੈਂਟ ਹੈ ਉਹ ਚਾਹੁੰਦੀ ਹੈ ਕਿ ਅੰਮ੍ਰਿਤਪਾਲ ਹੁਣੇ ਵੀ ਡਿਬਰੂਗੜ੍ਹ 'ਚ ਜੇਲ੍ਹ 'ਚ ਰਹੇ। ਖਾਸ ਤੌਰ 'ਤੇ ਬਾਰਡਰ ਸਟੇਟ ਹੈ, ਸੈਂਸਿਟਿਵ ਟਾਈਮ ਹੈਗੀ ਹੈ, ਗ੍ਰੇਨੇਡ ਬਲਾਸਟ ਵੀ ਹੋ ਰਹੇ ਨੇ, ਇੱਕ ਹੋਰ ਪ੍ਰੋਬਲਮ ਆ ਕੇ ਇੱਥੇ ਬੈਠ ਜਾਏਗੀ, ਤਾਂ ਉਹ ਨਹੀਂ ਚਾਹੁੰਦੇ ਹੈ। ਹਾਲਾਂਕਿ ਅਗਰ ਤੁਸੀਂ ਦੇਖੋ, ਉਹਨਾਂ ਦੇ 9 ਐਸੋਸੀਏਟ ਸੀਗੇ, ਉਹ ਇੱਕ ਇੱਕ ਕਰਕੇ ਸਾਰੇ ਆ ਗਏ, ਉਹ ਅਲੱਗ-ਅਲੱਗ ਜੇਲ੍ਹਾਂ 'ਚ ਹੈ। ਲੇਕਿਨ ਅੰਮ੍ਰਿਤਪਾਲ ਕਿਉਂਕਿ ਇੱਕ ਵੱਡਾ ਆਈਡੀਓਲੋਗ ਸੀਗਾ ਔਰ ਉਹਦੇ ਕਰਕੇ ਬੜੀ ਚਰਚਾ ਵੀ ਹੋਈ। ਉਹਦੇ ਬਾਅਦ ਪੂਰਾ ਇੱਕ ਮਹੀਨਾ ਦਾ ਚੇਸ ਸੀਗਾ, ਪੰਜਾਬ ਪੁਲਿਸ ਕਦੀ ਦਿੱਲੀ ਜਾਂਦੀ ਸੀ, ਕਦੀ ਨੇਪਾਲ ਦੇ ਰਾਸਤੇ, ਤਾਂ ਇੱਕ ਵੱਡੀ ਕੋਸ਼ਿਸ਼ ਉਸ ਟਾਈਮ ਕੀਤੀ ਗਈ ਔਰ ਇੱਕ ਸੈਂਟਰਲ ਏਜੰਸੀਜ਼ ਦੇ ਨਾਲ ਰਲ ਮਿਲ ਕੇ ਉਹਨਾਂ ਨੇ ਆਪਰੇਸ਼ਨਸ ਕਰਕੇ ਫਾਈਨਲੀ ਮੋਗਾ 'ਚ ਅਰੈਸਟ ਕੀਤਾ ਸੀਗਾ। ਹੁਣ ਉਹ ਗੱਲ ਹੋ ਗਈ ਕਿਉਂਕਿ ਉਹਨਾਂ ਨੇ ਕਿਹਾ ਕਿ ਪਹਿਲੇ 1 ਸਾਲ NSA ਲਗਾਇਆ ਗਿਆ, ਫਿਰ ਉਹਨਾਂ ਨੇ ਕਿਹਾ ਕਿ ਨਹੀਂ, 2 ਸਾਲ ਹੋ ਗਿਆ ਹੈ, ਔਰ ਇਸ ਵਾਰ ਉਮੀਦ ਇਹ ਸੀਗੀ ਕਿ 9 ਐਸੋਸੀਏਟਸ ਆ ਗਏ ਨੇ ਤੇ ਹੁਣ ਹੋ ਸਕਦਾ ਹੈ ਕਿ ਅੰਮ੍ਰਿਤਪਾਲ ਵੀ ਇੱਥੇ ਆ ਜਾਏ। ਉਸ ਟਾਈਮ 'ਚ ਜਦੋਂ ਪੋਲੀਟੀਕਲ ਪਾਰਟੀ ਵੀ, ਉਹਨਾਂ ਦੇ ਫਾਦਰ ਹੈ ਤਰਸੇਮ ਸਿੰਘ, ਉਹ ਵੀ ਲੱਗੇ ਨੇ ਔਰ ਉਹ ਵੀ ਕੋਸ਼ਿਸ਼ ਕਰ ਰਹੇ ਹੈ ਕਿ ਇੱਕ ਰੀਲਾਂਚ ਕੀਤਾ ਜਾਏ। ਲੇਕਿਨ ਜਿਸ ਤਰ੍ਹਾਂ ਸੇ ਅੱਜ ਤੁਸੀਂ ਵੀ ਦੇਖਿਆ ਹੋਗਾ ਕਿ ਜਿਹੜੇ ਜੋ ਸਾਡੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ, ਉਹਨਾਂ ਨੇ ਵੀ ਪਾਰਲੀਮੈਂਟ 'ਚ ਕਿਹਾ ਕਿ ਇੱਕ ਬੜਾ ਹਾਰਡ ਹਿੱਟਿੰਗ ਸਟੇਟਮੈਂਟ ਦਿੱਤਾ ਸੀਗਾ ਕਿ ਜੋ ਪਹਿਲੇ ਗੱਲ ਕਰਦੇ ਸੀਗੇ ਸੈਪਰੇਟਿਜ਼ਮ ਦੀ ਔਰ ਖਾਲਿਸਤਾਨ ਦੀ, ਤਾਂ ਉਹਨਾਂ ਨੇ ਕਿਹਾ ਕਿ ਉਹ ਹੁਣ ਜਾ ਕੇ ਜੇਲ੍ਹਾਂ 'ਚ ਬੈਠੇ ਨੇ। ਤੇ ਪੂਰੀ ਗੱਲ ਇਹ ਹੈ ਕਿ ਟਾਈਮਿੰਗ ਕੀ ਰਾਈਟ ਹੈਗਾ ਕਿ ਨਹੀਂ ਆਏਗਾ। ਜੋ ਸੈਂਟਰਲ ਗਵਰਨਮੈਂਟ ਦੇ ਸੋਰਸਸ ਵੀ ਹੈ, ਉਹ ਵੀ ਦੱਸ ਰਹੇ ਸੀ ਕਿ ਠੀਕ ਹੈ, ਉਹਨਾਂ ਦਾ ਇਹ ਸੀਗਾ ਕਿ ਚਲੋ ਇੱਕ ਪ੍ਰੋਬਲਮ ਹੈ, ਉਹ ਸੌਰਟ ਆਊਟ ਹੋ ਜਾਂਦੀ ਹੈ। ਲੇਕਿਨ ਸਾਡੇ ਜੋ ਸੂਤਰ ਹੈ ਉਹ ਕਹਿ ਰਹੇ ਹੈ ਕਿ ਇੰਟੈਲੀਜੈਂਸ ਏਜੰਸੀਜ਼ ਹੈ ਖਾਸ ਤੌਰ ਦੀ ਸਟੇਟ ਦੀ, ਉਹਨਾਂ ਨੇ ਬਿਲਕੁਲ ਸਖਤ ਮਨਾ ਕੀਤਾ ਹੈ ਕਿ ਉਹਨਾਂ ਨੇ ਕਿਹਾ ਕਿ ਇਹ ਠੀਕ ਰਹੇਗਾ, ਔਰ ਅਗਰ ਮੰਨ ਲਓ ਇਸ ਕਰਕੇ ਨਹੀਂ ਵੀ ਹੁੰਦਾ ਤੇ ਉਹਨਾਂ ਦੇ ਉੱਤੇ ਜੋ UAPA ਦੇ ਸਖਤ ਕਾਰਵਾਈ ਹੈ, ਉਹ ਵੀ ਲੱਗਦੀ ਸੀ, ਅਜਨਾਲਾ ਕੇਸ ਸੀਗਾ। ਔਰ ਤੁਸੀਂ ਗੱਲ ਕਰੋ, ਦੀਪ ਸਿੱਧੂ ਦਾ ਇੱਕ ਕਲੋਜ਼ ਐਸੋਸੀਏਟ ਸੀਗਾ ਗੁਰਪ੍ਰੀਤ ਸਿੰਘ, ਉਹਦਾ ਮਰਡਰ ਹੋਇਆ ਸੀ ਅਕਤੂਬਰ 2024 ਵਿੱਚ, ਉਹਦੇ ਵਿੱਚ ਵੀ ਅੰਮ੍ਰਿਤਪਾਲ ਨੂੰ ਅਕਿਊਜ਼ ਬਣਾਇਆ ਗਿਆ ਹੈ। ਤੇ ਹੁਣ ਬੜੀ ਇੱਕ ਵੱਡੀ ਕਾਰਵਾਈ ਉਹ ਵੀ ਬਚੀ ਹੋਈ ਹੈ। 6-7 ਕੇਸਸ ਨੇ ਜਿਹਦੇ ਵਿੱਚ ਅੰਮ੍ਰਿਤਪਾਲ ਇਨਵੋਲਵਡ ਹੈ, ਲੇਕਿਨ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਟੇਟ ਗਵਰਨਮੈਂਟ ਇਨ ਕੰਸਲਟੇਸ਼ਨ, ਔਰ ਕਿਉਂਕਿ ਸੈਂਟਰਲ ਔਰ state intelligence agency security related matter ਵਿੱਚ ਗੱਲ ਕਰਦੀ ਹੈ, ਉਹਨਾਂ ਨੇ ਕਿਹਾ ਹੈ ਕਿ ਇਹਦੇ ਵਿੱਚ ਸਟੇਟ ਗਵਰਨਮੈਂਟ ਦਾ ਜ਼ਿਆਦਾ ਰੋਲ ਰਿਹਾ ਹੈ, ਇੰਟੈਲੀਜੈਂਸ ਏਜੰਸੀਜ਼ ਦਾ ਰੋਲ ਰਿਹਾ ਹੈ, ਜਿਹਦੇ ਵਿੱਚ ਉਹਨਾਂ ਨੇ ਤੇ ਪੂਰੀ ਤਿਆਰੀ ਕਰ ਲਈ ਹੈ। ਔਰ ਸਾਨੂੰ ਇਹ ਦੱਸਿਆ ਗਿਆ ਹੈ ਕਿ ਐਕਸਟੈਂਸ਼ਨ ਆਫ NSA ਹੋਏਗਾ, ਯਾਨੀ ਇੱਕ ਸਾਲ ਹੋਰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਅੰਮ੍ਰਿਤਪਾਲ ਰਹੇਗਾ।
ਸੋ ਅੰਮ੍ਰਿਤਪਾਲ ਦੀ ਮੁਸ਼ਕਲਾਂ ਵੱਧ ਗਈਆਂ ਨੇ ਵੀ NSA ਕਿਉਂਕਿ ਐਕਸਟੈਂਡ ਕੀਤਾ ਜਾ ਰਿਹਾ ਹੈ, ਇੱਕ ਸਾਲ ਹੋਰ ਉੱਥੇ ਰੱਖਿਆ ਜਾਊਗਾ। ਲੇਕਿਨ ਇਹ ਕਮਲ ਜੀ, ਟੋਟਲ ਪ੍ਰੈਰੋਗੇਟਿਵ ਕਿਹਦਾ ਹੈ? ਪੰਜਾਬ ਸਰਕਾਰ ਦਾ ਪ੍ਰੈਰੋਗੇਟਿਵ ਹੈ ਕਿ ਕੇਂਦਰ ਸਰਕਾਰ ਦਾ ਪ੍ਰੈਰੋਗੇਟਿਵ ਹੈ? ਕਿਹਨੇ ਡਿਸਾਈਡ ਕਰਨਾ ਹੈ ਕਿ ਹਾਂ, NSA ਜਿਹੜਾ ਵਧੂਗਾ ਔਰ ਅੰਦਰ ਰਹਿਣਗੇ?
देखिए, तो पूरी मामला जो है, जो onus responsibility state subject law and order ਸਾਰਾ ਸਟੇਟ ਦਾ ਹੁੰਦਾ ਹੈ, ਕਿਉਂਕਿ ਨੈਸ਼ਨਲ ਸਿਕਿਉਰਿਟੀ ਦੀ ਵੀ ਗੱਲ ਆਉਂਦੀ ਹੈ ਔਰ ਇੱਕ ਪ੍ਰੋ ਖਾਲਿਸਤਾਨ ਆਈਡੀਓਲੋਗ ਹੈ। ਇਸ ਤਰ੍ਹਾਂ ਦੇ ਸੈਂਸਿਟਿਵ ਮਾਮਲੇ 'ਚ ਸੈਂਟਰਲ ਏਜੰਸੀਜ਼ ਵੀ ਹੁੰਦੀ ਹੈ, ਸਟੇਟ ਵੀ ਹੁੰਦੀ ਹੈ, ਪਰ ਇਹਦੇ ਜੋ ਪੂਰੀ ਜ਼ਿੰਮੇਵਾਰੀ ਬਣਦੀ ਹੈ ਉਹ ਸਟੇਟ ਗਵਰਨਮੈਂਟ ਦੀ ਹੈ। ਤੇ ਇਹਦੇ ਵਿੱਚ ਉਹ ਕੰਸਲਟ ਵੀ ਕਰ ਸਕਦੇ ਹੈ ਹੋਮ ਮਿਨਿਸਟਰੀ ਨਾਲ ਔਰ ਖੁਦ ਵੀ ਕੱਲਾ ਵੀ ਕਾਲ ਲੈ ਸਕਦੇ ਹੈ। ਤਾਂ ਸਾਨੂੰ ਦੱਸਿਆ ਗਿਆ ਹੈ ਕਿ ਇਹ ਕਾਲ ਹੁਣ ਲੈ ਲਿਆ ਗਿਆ ਹੈ ਔਰ ਮੋਸਟ ਲਾਈਕਲੀ ਜੋ ਜਦੋਂ ਸਾਰਾ ਇੰਡੀਕੇਸ਼ਨ ਹੈ ਕਿ ਪੰਜਾਬ ਸਰਕਾਰ ਇੱਕ ਸਾਲ ਹੋਰ ਐਕਸਟੈਂਡ ਕਰੂਗੀ। ਸਾਰੇ ਐਸੋਸੀਏਟਸ ਇੱਥੇ ਨੇ, ਅਲੱਗ ਵੱਖਰੀ ਵੱਖਰੀ ਜੇਲ੍ਹ 'ਚ ਨੇ, ਲੇਕਿਨ ਅੰਮ੍ਰਿਤਪਾਲ ਦੇ ਹੁਣ ਮੁਸ਼ਕਿਲਾਂ ਵੱਧਦੀ ਇਸ ਲਈ ਨਜ਼ਰ ਆ ਰਹੀਆਂ ਕਿਉਂਕਿ ਉਹ ਪੋਲੀਟੀਕਲ ਪਾਰਟੀ ਵੀ ਲਾਂਚ ਕਰੇ ਸੀ ਔਰ ਤੁਸੀਂ ਦੇਖ ਲਓ ਕਿ ਤਕਰੀਬਨ 2 ਸਾਲ ਹੁਣ ਬਚੇ ਨੇ ਚੁਣਾਵ ਵਾਸਤੇ, ਤੇ ਅਗਰ ਉਹ ਪ੍ਰਿਪੇਅਰ ਕਰਦੇ ਔਰ ਉਹਨਾਂ ਦੀ ਪਾਰਟੀ ਦੇ ਲੋਕ ਔਰ ਵਾਰਿਸ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਉਹਨੂੰ ਚੀਫ ਮਿਨਿਸਟਰ ਕੈਂਡੀਡੇਟ ਵੀ ਪੇਸ਼ ਕਰਨਗੇ, ਤਾਂ ਉਹਦੇ ਵਿੱਚ ਹੁਣ ਇਹ ਪੂਰਾ ਪਲਾਨ ਕੰਮ ਨਹੀਂ ਕਰਦਾ ਹੈ। ਹਾਲਾਂਕਿ ਜਦੋਂ ਅੰਮ੍ਰਿਤਪਾਲ ਔਨ the ਰਨ ਸੀਗੇ, ਕਈ ਲੋਕ ਕਹਿੰਦੇ ਸੀ ਏਜੰਸੀ ਦੇ ਬੰਦੇ ਨੇ, ਉਹ ਨਹੀਂ, ਤਾਂ ਕਾਫੀ ਗੱਲ ਉਸ ਟਾਈਮ ਵੀ ਉੱਠੀ ਸੀਗੀ। ਲੇਕਿਨ ਹੁਣ ਜਿਸ ਤਰ੍ਹਾਂ ਦਾ ਸਟ੍ਰਿਕਟ ਐਕਸ਼ਨ ਹੈ ਔਰ ਡਿਬਰੂਗੜ੍ਹ ਜੇਲ੍ਹ 'ਚ ਉਹ ਬੈਠੇ ਨੇ, ਤੇ ਇਸ ਦਾ ਮਤਲਬ ਇਹ ਹੈ ਕਿ ਜੋ ਉਹਨਾਂ ਦਾ ਸਪੋਰਟ ਸਿਸਟਮ ਸੀਗਾ ਉਹ ਹੁਣ ਖਤਮ ਹੈ, ਕਿਉਂਕਿ ਉਹਨਾਂ ਦੇ ਐਸੋਸੀਏਟਸ ਵਾਪਸ ਆ ਗਏ ਨੇ ਔਰ ਅੰਮ੍ਰਿਤਪਾਲ ਹੁਣ ਵੀ ਡਿਬਰੂਗੜ੍ਹ ਜੇਲ੍ਹ 'ਚ ਨੇ।
ਇੱਕ ਟੀਮ ਬੜੀ ਚਰਚਾ ਸੀ ਅੱਜ ਸਵੇਰ ਦੀ ਵੀ ਇੱਕ ਟੀਮ ਜਿਹੜੀ ਹੈ ਡਿਬਰੂਗੜ੍ਹ ਗਈ ਹੈ ਅੰਮ੍ਰਿਤਸਰ ਰੂਰਲ ਪੁਲਿਸ ਦੀ, ਉਹਦਾ ਕੀ ਮਕਸਦ ਹੈ? ਔਰ ਦੂਸਰੀ ਗੱਲ, ਖਡੂਰ ਸਾਹਿਬ ਤੋਂ ਐਮਪੀ ਬਣੇ ਸੀ, 2 ਲੱਖ ਵੋਟਾਂ ਤੋਂ ਲਗਭਗ ਜਿੱਤ ਕੇ ਆਏ ਸੀ, ਤੇ ਖਡੂਰ ਸਾਹਿਬ ਕਨਸਟੀਚੁਐਂਸੀ ਇਗਨੋਰ ਹੀ ਰਹੇਗੀ ਫਿਰ ਲਗਾਤਾਰ, ਐਮਪੀ ਕਿਉਂਕਿ ਐਬਸੈਂਟ ਹੀ ਹੈ?
ਦੇਖੀਏ, ਇੱਕ ਗੱਲ ਇਹ ਵੀ ਹੈ ਕਿ ਜਦੋਂ ਸੈਪਰੇਟਿਸਟ ਲੀਡਰ ਸੀ ਔਰ ਤੁਸੀਂ ਜੰਮੂ ਕਸ਼ਮੀਰ ਦੀ ਵੀ ਗੱਲ ਕਰਨ ਤਾਂ ਉੱਥੇ ਵੀ ਸੀਗੇ ਤੇ ਇਜਾਜ਼ਤ ਦੇ ਨਾਲ ਉਹ ਗਏ ਸੀ, ਲੇਕਿਨ ਪੰਜਾਬ ਔਰ ਹਰਿਆਣਾ ਹਾਈ ਕੋਰਟ 'ਚ ਵੀ ਪਟੀਸ਼ਨ ਫਾਈਲ ਹੋਈ ਔਰ ਉਹਨਾਂ ਨੂੰ ਐਬਸੈਂਸ਼ੀਆ ਘੋਸ਼ਿਤ ਕੀਤਾ ਗਿਆ, ਤਾਂ ਉਹਨਾਂ ਨੇ ਕਿਹਾ ਕਿ ਪਰਮਿਸ਼ਨ ਲਈ ਗਈ। ਤੇ ਇਹ ਜ਼ਰੂਰ ਹੈਗਾ ਹੈ ਕਿ ਜੋ ਉਹਨਾਂ ਦੇ ਫਾਦਰ ਨੇ ਉਹ ਇਨਫੋਰਮੇਸ਼ਨ ਦਿੰਦੇ ਹੈ, ਲੇਕਿਨ ਇੱਕ ਚੋਇਸ ਵੋਟਰਸ ਦੀ ਵੀ ਹੁੰਦੀ ਹੈ। ਤਾਂ ਕਹੀਂ ਨਾ ਕਹੀਂ ਉਹ ਜ਼ਿੰਮੇਵਾਰੀ ਲਾਰਜਲੀ, ਕਿਉਂਕਿ ਉਹ ਮੈਂਬਰ ਆਫ ਪਾਰਲੀਮੈਂਟ ਨੇ ਤਾਂ ਸਟੇਟ ਗਵਰਨਮੈਂਟ ਵੀ ਉੱਥੇ, ਤਾਂ ਰਿਪਰੈਜ਼ੈਂਟੇਸ਼ਨ ਵੀ ਰਹੇਗਾ। ਸਰਬਜੀਤ ਸਿੰਘ ਖਾਲਸਾ ਹੈ, ਉਹ ਵੀ ਉਹਨਾਂ ਦੇ ਨਜ਼ਦੀਕੀ ਮੰਨੇ ਜਾਂਦੇ ਹੁਣ। ਤਾਂ ਇਹ ਕਰਕੇ ਕਿ ਓਵਰਆਲ ਜ਼ਿੰਮੇਵਾਰੀ ਹੈ ਔਰ ਕਿਉਂਕਿ ਗਵਰਨੈਂਸ ਵਿੱਚ ਪੰਚ ਹੁੰਦਾ, ਸਰਪੰਚ ਹੁੰਦਾ, ਬਾਕੀ ਸਾਰੇ ਨੋਲ ਹੋਣ, ਅਗਰ ਕੰਮ ਚਲਾਉਣ ਨੂੰ ਹੋ ਤਾਂ ਹੋ ਵੀ ਸਕਦਾ, ਨਹੀਂ ਤਾਂ ਨਹੀਂ ਵੀ ਤਾਂ ਕਈ ਜ਼ਿੰਮੇਵਾਰੀ ਹੁੰਦੀ ਜੋ ਮੈਂਬਰ ਆਫ ਪਾਰਲੀਮੈਂਟ ਹੁੰਦਾ, ਕਈ ਇਸ ਤਰ੍ਹਾਂ ਦੇ ਮੁੱਦੇ ਉਹ ਵੀ ਉਠਾਉਂਦੇ ਨੇ। ਤੇ ਲੇਕਿਨ ਇਹਦੇ ਵਿੱਚ ਬਾਤ ਹੈ ਕਿ ਇਹਨਾਂ ਦਾ ਜੋ ਇੱਕ ਲਾਈਨ ਸੀ ਕਿ ਪ੍ਰੋ ਖਾਲਿਸਤਾਨ ਆਈਡੀਓਲੋਗ ਉਹਨਾਂ ਨੂੰ ਕਹਾ ਜਾਂਦਾ ਸੀ, ਤਾਂ ਉਹਦੇ ਵਿੱਚ ਔਰ ਜਿੰਨੇ ਉਹਨਾਂ ਅਗਰ ਉਹ ਛੁੱਟ ਵੀ ਰਹੇ ਸੀ, ਅਗਰ NSA ਨਹੀਂ ਵੀ ਲੱਗਦਾ ਤਾਂ UAPA ਦੇ ਤਹਿਤ ਉਹਨਾਂ ਨੂੰ ਅਜਨਾਲਾ ਕੇਸ ਹੋ ਗਿਆ, ਗੁਰਪ੍ਰੀਤ ਸਿੰਘ, ਹਾਂ, ਤਾਂ ਉਹਨਾਂ ਨੇ ਸਿੱਧਾ ਜੇਲ੍ਹ ਹੀ ਜਾਣਾ ਸੀ। ਉਹ ਫਿਰ ਉਹ ਵੀ ਦੇਖਦੇ ਕਿ ਕੀ ਸਿਕਿਉਰਿਟੀ ਹੈ ਔਰ ਸਾਨੂੰ ਇਹ ਵੀ ਦੇਖਿਆ ਗਿਆ ਹੈ ਕਿ ਸਿਕਿਉਰਿਟੀ ਦਾ ਵੀ ਖਰਚਾ ਉਹਨਾਂ ਨੇ ਕਿ ਕੋਈ ਪੁਲਿਸ ਅਫਸਰ ਸਾਨੂੰ ਦੱਸ ਰਿਹਾ ਸੀ ਕਿ ਹੁਣ 30 ਤੇ 40 ਹਜ਼ਾਰ ਲੱਗਦਾ ਹੈ ਜਦੋਂ ਉਹ ਜੇਲ੍ਹ ਦੇ ਅੰਦਰ ਹੈ, ਜੇਲ੍ਹ ਦੇ ਬਾਹਰ ਆਣਗੇ ਤਾਂ ਲੱਖਾਂ ਤੇ ਹਿਸਾਬ ਦੇ ਨਾਲ ਉਹਨਾਂ ਦੇ ਉੱਤੇ ਖਰਚਾ ਹੋਏਗਾ, ਕਿੱਥੇ ਟਰੈਕ ਕਰ ਰਹੇ ਹੈ, ਕੀ ਕਰ ਰਹੇ ਨੇ, ਤਾਂ ਉਹ ਵੀ ਇੱਕ ਜ਼ਿੰਮੇਵਾਰੀ ਸਟੇਟ ਦੀ ਹੁੰਦੀ ਹੈ। ਲੇਕਿਨ ਜ਼ਾਹਿਰ ਸੀ ਬਾਤ ਹੈ, ਉਹਨਾਂ ਨੂੰ ਚਿੰਤਾ ਜ਼ਰੂਰ ਸੀਗੀ, ਇਸ ਵਾਸਤੇ ਇਹ ਡਿਸੀਜਨ ਲਗਭਗ ਤੈਅ ਹੈਗੀ ਕਿ ਐਕਸਟੈਂਸ਼ਨ NSA ਦਾ ਹੋਏਗਾ। That means ਕਿ ਅੰਮ੍ਰਿਤਪਾਲ ਇੱਕ ਸਾਲ ਹੋਰ ਜੇਲ੍ਹ ਵਿੱਚ ਰਹਿਣਗੇ।
ਫਾਈਨਲੀ ਬਰੀਫਲੀ ਗੱਲ ਦੱਸੋ, ਕਿਉਂਕਿ ਤੁਸੀਂ ਸੈਂਟਰਲ ਏਜੰਸੀਜ਼ ਵੀ ਕਵਰ ਕਰਦੇ ਆ, ਮੈਂ ਚਾਹ ਵੀ ਤੁਹਾਡੇ ਸੋਰਸ ਕੀ ਕਹਿੰਦੇ ਆ ਵੀ ਕੀ ਇਦਾਂ ਦਾ ਟ੍ਰਿਗਰ ਪੁਆਇੰਟ ਸੀ, ਰੀਜ਼ਨ ਕੀ ਸੀ, ਪੰਜਾਬ ਸਰਕਾਰ ਕਿਉਂ ਚਾਹੁੰਦੀ ਸੀ ਵੀ ਉਹ ਹਾਲੇ ਅੰਮ੍ਰਿਤਪਾਲ ਉੱਥੇ ਰਹੇ ਔਰ NSA extend ਰਵੇ?
देखिए, ਇੱਕ ਤੋਂ ਇੱਕ ਦੇ ਬਾਅਦ ਇੱਕ ਗ੍ਰੇਨੇਡ ਹਮਲੇ ਹੋ ਰਹੇ ਹੈ, ਕੁਐਸਚਨ ਮਾਰਕ ਹੈਗਾ ਹੈ ਔਰ ਜਿਸ ਤਰ੍ਹਾਂ ਦਾ ਟਰਬਲ ਮੇਕਰ ਅੰਮ੍ਰਿਤਪਾਲ ਸੀਗਾ ਤਾਂ ਉਹ ਵੀ ਹੈ, ਤਾਂ ਮੋਸਟਲੀ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕਿ ਇਸ ਤਰ੍ਹਾਂ ਦੀ ਇਨਸਾਈਟਮੈਂਟ ਨਾ ਹੋਏ, ਖਾਲਿਸਤਾਨ 2 ਵਾਲਾ ਮੁੱਦਾ ਨਾ ਬਣ ਜਾਏ, ਫਿਰ ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਰਾਜ ਸਰਕਾਰ ਹੈ, ਉਹਨੂੰ ਕਾਫੀ ਜਵਾਬਦੇਹੀ ਦੇਣੀ ਪੜਦੀ। ਹਾਲਾਂਕਿ ਜਦੋਂ ਅਸੀਂ ਗੱਲ ਕਰ ਰਹੇ ਸੀ ਅਫਸਰਸ ਨਾਲ, ਉਹਨਾਂ ਦੇ ਨਾਲ, ਉਹਨਾਂ ਨੇ ਕਿਹਾ ਕਿ ਇਹ ਕਾਲ ਹੈਗਾ ਹੈ ਕਿਉਂਕਿ ਜੋ ਬਾਕੀ ਕੇਸਸ ਹੈ ਉਹ ਵੀ ਪੈਂਡਿੰਗ ਨੇ, Amritpal has to face those cases. ਤੋ ਇਸ ਤਰ੍ਹਾਂ ਇੱਕ ਕਾਲ ਜ਼ਰੂਰ ਲਿਆ ਗਿਆ ਹੈ। ਉਹਦੇ ਵਿੱਚ ਵੀ ਮਿਕਸ ਰਿਵਿਊ ਸੀਗਾ ਕਿਉਂਕਿ ਕਈ ਅਫਸਰ ਸੀ ਉਹ ਕਹਿ ਰਹੇ ਸੀ ਕਿ there is no reason ਔਰ ਕਈ ਅਫਸਰ ਕਹਿ ਰਹੇ ਸੀ ਕਿ ਹੁਣ ਸਮੇਂ ਸਹੀ ਨਹੀਂ ਹੈ ਉਹਨੂੰ ਲਾਉਣ ਦਾ, ਬਟ ਇੱਕ ਹੁਣ ਕਾਲ ਲੈ ਲਿਆ ਗਿਆ ਹੈ। That means ਤਕਰੀਬਨ ਤਕਰੀਬਨ ਇੱਕ ਸਾਲ ਹੋਰ ਡਿਬਰੂਗੜ੍ਹ 'ਚ ਜੇਲ੍ਹ ਤੇ ਰਹਿਣਗੇ। ਲਾਇਰ ਉਹਨਾਂ ਦੇ ਕੀ ਪਟੀਸ਼ਨ ਕਰਦੇ ਨੇ, ਕਿਸ ਤਰ੍ਹਾਂ ਇਹ ਪੂਰਾ ਮੁੱਦਾ ਪਬਲਿਕ 'ਚ ਆਂਦਾ ਹੈ, ਲੇਕਿਨ ਸਪੋਰਟ ਸਿਸਟਮ ਜਿਸ ਤਰ੍ਹਾਂ ਉਹਨੇ ਪੂਰਾ ਚੁੱਕਿਆ ਸੀ, ਉਸ ਤਰ੍ਹਾਂ ਦਾ ਸਪੋਰਟ ਪੈਟਰਨ ਪੰਜਾਬ ਵਿੱਚ ਉਹਨਾਂ ਦੇ ਨਾਲ ਨਜ਼ਰ ਨਹੀਂ ਆਇਆ। ਹਾਲਾਂਕਿ ਉਹਨਾਂ ਜੋ ਪੋਲੀਟੀਕਲ ਕਰੀਅਰ ਉਹ ਲਾਂਚ ਕਰਨਾ ਚਾਹੁੰਦੇ ਸੀ, ਉਹ ਉਹਨੂੰ ਸੈਟਬੈਕ ਜ਼ਰੂਰ ਲੱਗੇਗਾ।
ਲਾਸਟਲੀ, ਤੁਹਾਨੂੰ ਲੱਗਦਾ ਨਹੀਂ ਵੀ ਜੇ ਜਿੱਦਾਂ ਹੁਣ NSA extend ਹੋਊਗਾ ਤੇ Amritpal will have to stay in Dibrugarh, ਤੇ ਉਹਨਾਂ ਦੇ ਕੋਈ ਸਪੋਰਟਰ ਇਦਾਂ ਤੇ ਨਹੀਂ ਲੱਗਦਾ ਵੀ ਸੜਕਾਂ ਤੇ ਆਉਣਗੇ ਜਾਂ ਪ੍ਰੋਟੈਸਟ ਹੋਣਗੇ ਪੰਜਾਬ?
ਪਹਿਲੇ ਵੀ ਨਹੀਂ ਆਏ ਸੀ। ਅਬ ਤੁਸੀਂ ਦੇਖੋ, ਅਗਰ ਜਿੱਥੇ ਜਿਸ ਤਰ੍ਹਾਂ ਇੰਟਰਨੈਟ ਬੰਦ ਹੋਇਆ, ਫਿਰ ਕੁਝ ਸਪੋਰਟਰਸ ਹੋ ਗਏ, ਉਸ ਤਰ੍ਹਾਂ ਦਾ ਮੋਮੈਂਟਮ ਫਿਰ ਲਾਣਾ ਬੜਾ ਮੁਸ਼ਕਿਲ ਹੋਏਗਾ।
ਸੋ ਬੜਾ ਮੁਸ਼ਕਿਲ ਲੱਗਦਾ ਹੈ, ਲੇਕਿਨ ਨੈਵਰ ਸੇ ਨੈਵਰ। ਇਸ ਤਰ੍ਹਾਂ ਦੀ ਗੱਲ ਪਹਿਲੇ ਵੀ ਦੇਖੀ ਗਈ ਹੈ, ਲੇਕਿਨ ਇਹ ਗੱਲ ਜ਼ਰੂਰ ਹੈਗੀ ਕਿ ਅੰਮ੍ਰਿਤਪਾਲ ਅਗਰ ਆਏਗਾ ਵੀ ਤੇ ਉਹਨਾਂ ਨੂੰ ਲਾਅ ਫੇਸ ਕਰਨਾ ਪਏਗਾ। ਇੱਕ ਲੰਬਾ ਕਾਨੂੰਨ ਜੋ ਪ੍ਰੋਸੈਸ ਹੈ ਇੰਡੀਆ ਵਿੱਚ, ਵੈਸੇ ਵੀ ਬੜਾ ਟਾਈਮ ਲੱਗਦਾ।
ਸੋ ਬੜੀ ਇੰਪੋਰਟੈਂਟ ਗੱਲ ਹੈ ਵੀ ਅੰਮ੍ਰਿਤਪਾਲ ਕਿਉਂਕਿ 2 ਸਾਲ ਤੋਂ dibrugarh jail 'ਚ ਹੈ, ਖਡੂਰ ਸਾਹਿਬ ਤੋਂ ਐਮਪੀ ਹੈ, ਔਰ ਹੁਣ ਕਿਉਂਕਿ ਤਰੀਕ ਆ ਗਈ ਸੀ ਜਿਹੜੀ 23 ਅਪ੍ਰੈਲ ਜਦੋਂ ਖਤਮ ਹੋ ਰਿਹਾ ਸੀ, ਲੇਕਿਨ ਵੱਡੀ ਖਬਰ ਇਹ ਹੋਈ ਹੈ ਵੀ NSA ਇਹੋ ਕਿਹਾ ਜਾ ਰਿਹਾ ਵੀ ਪੰਜਾਬ ਸਰਕਾਰ ਜਿਹੜੀ ਹੈ ਐਕਸਟੈਂਸ਼ਨ ਵਾਸਤੇ ਜਿਹੜੀ ਹੈ ਉਹ ਬੈਠ ਕਰ ਰਹੀ ਹੈ, ਔਰ ਇਹ ਹੋ ਸਕਦਾ ਕਿ ਹੁਣ ਅੰਮ੍ਰਿਤਪਾਲ ਦੀਆਂ ਮੁਸ਼ਕਲਾਂ ਵੱਧ ਜਾਣ ਔਰ ਉਹਨਾਂ ਨੂੰ ਫਿਰ ਇੱਕ ਸਾਲ ਵਾਸਤੇ ਹੋਰ ਜਿਹੜਾ dibrugarh jail ਦੇ ਵਿੱਚ ਹੀ ਰਹਿਣਾ ਪਵੇ।